ਮੈਂ ਆਪ ਜੀ ਨੂੰ ਇਹੀ ਦੱਸਣਾ ਚਾਹੂੰਗੀ ਕਿ ਅਸੀਂ ਜਦੋਂ ਪੈਦਾ ਹੁੰਦੇ ਹਾਂ, ਅਰਦਾਸ ਹੁੰਦੀ ਹੈ, ਕੋਈ ਘਰ 'ਚ ਫੰਕਸ਼ਨ ਕਰਦੇ ਹਾਂ, ਅਰਦਾਸ ਹੁੰਦੀ ਹੈ, ਜਦੋਂ ਅਸੀਂ ਇਸ ਦੁਨੀਆ ਤੋਂ ਜਾਂਦੇ ਹਾਂ ਫਿਰ ਵੀ ਕਿੰਨੀ ਵਾਰੀ ਅਰਦਾਸ ਹੁੰਦੀ ਹੈ। ਮੈਨੂੰ ਇਹ ਫਿਲਮ ਕਰਕੇ ਇੰਨਾ ਆਨੰਦ ਆਇਆ ਨਾ ਜੀ, ਮੈਂ ਮਤਲਬ ਮੈਨੂੰ ਕਿਤੇ ਕਿਤੇ ਵਿੱਚ ਵਿੱਚ ਰੋਣਾ ਵੀ ਆਉਂਦਾ ਰਿਹਾ ਵੀ ਇਹ ਅਰਦਾਸ ਇਹੋ ਜਿਹੀ ਚੀਜ਼ ਹੈਗੀ ਹੈ ਵੀ ਅਸੀਂ ਕਦੇ ਵੀ ਕਿਸੇ ਗੱਲ ਪਿੱਛੇ ਜਦੋਂ ਅਰਦਾਸ ਕਰਦੇ ਹਾਂ ਤਾਂ ਸਾਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਡਿਵੋਸ਼ਨ ਨਾਲ ਅਰਦਾਸ ਕਰਨੀ ਚਾਹੀਦੀ ਹੈ। ਸਾਡੇ ਅੰਤ ਦਾ ਨਹੀਂ ਪਤਾ ਅਤੇ ਸਾਡੇ ਜੰਮਣ ਦਾ ਵੀ ਨਹੀਂ ਪਤਾ। ਸਾਨੂੰ ਪਤਾ ਹੈ ਪਰ ਅੰਤ ਦਾ ਤਾਂ ਬਿਲਕੁਲ ਨਹੀਂ ਪਤਾ। ਅਤੇ ਇਹਦੇ 'ਚ ਇਹ ਦੱਸਿਆ ਵੀ ਅਸੀਂ ਕਿਸੇ ਤੋਂ ਵੀ ਮਾਫੀ ਮੰਗਣ ਲਈ ਜਾਂ ਆਪਣੀਆਂ ਗਲਤੀਆਂ ਸਾਰੀ ਜ਼ਿੰਦਗੀ ਕਰਦੇ ਹਾਂ ਵੀ ਦੇਰ ਨਾ ਕਰੀਏ। ਅਸੀਂ ਦੇਰ ਕਰ ਦਿੰਦੇ ਹਾਂ ਤਦ ਤੱਕ ਬੰਦਾ ਚਲਾ ਜਾਂਦਾ ਹੈ। ਜੇ ਅਸੀਂ ਗਲਤੀਆਂ ਕਰਦੇ ਹਾਂ ਤਾਂ ਉਸ ਵਿੱਚ ਮਾਫੀ ਮੰਗਣੀ ਬਹੁਤ ਜ਼ਰੂਰੀ ਹੈ। ਅਰਦਾਸ ਕਰਿਆ ਕਰੋ ਸਾਰੇ ਦੁਨੀਆ ਦੇ ਭਲੇ ਲਈ, ਤਾਂ ਫਿਰ ਰੱਬ ਤੁਹਾਨੂੰ ਮੁੜ ਕੇ ਤੁਹਾਡੇ ਲਈ ਭਲਾ ਆਪੇ ਆਪ ਆਪੇ ਹੋ ਜਾਂਦਾ। ਕੋਈ ਨਹੀਂ ਤੁਹਾਨੂੰ ਕਹਿੰਦਾ, ਪਰ ਜੇ ਤੁਸੀਂ ਸਾਰਿਆਂ ਦੇ ਭਲੇ ਲਈ ਅਰਦਾਸ ਕਰਦੇ ਹੋ ਤਾਂ ਰੱਬ ਆਪੇ ਤੁਹਾਡੇ ਲਈ ਅਰਦਾਸ ਹੋ ਜਾਂਦੀ ਹੈ।
ਕੀ ਬਾਤ ਹੈ ਜੀ,
ਇਸ ਕਰਕੇ ਇਹ ਸਿੱਖਿਆ ਵੀ ਅਰਦਾਸ ਕਰਨਾ ਭੁੱਲਿਓ ਨਾ, ਆਪਣੇ ਲਈ ਨਹੀਂ ਸਾਰਿਆਂ ਲਈ ਕਰਿਆ ਕਰੋ, ਤੁਹਾਡੇ ਲਈ ਤਾਂ ਆਪੇ ਹੋ ਜਾਇਆ ਕਰੂਗੀ। ਇਹ ਬਹੁਤ ਵੱਡੀ ਸਿੱਖ ਹੈ ਇਹ, ਜੇ ਤੁਸੀਂ ਮੰਨ ਲਓ ਤਾਂ। ਕਦੇ ਵੀ ਜਿੱਥੇ ਵੀ ਜਾਓ, ਕਦੇ ਵੀ ਕਿਸੇ ਮੰਦਰ ਜਾਓ, ਗੁਰਦੁਆਰੇ ਜਾਓ, ਕਿਸੇ ਪੀਰ ਦੀ ਦਰਗਾਹ, ਕਿਤੇ ਵੀ ਜਾਓ, ਇਹ ਕਿਹਾ ਕਰੋ ਸਰਬੱਤ ਦਾ ਭਲਾ, ਆਪਦਾ ਭਲਾ ਨਾ ਮੰਗਿਆ ਕਰੋ। ਉਹ ਇੰਨੇ ਸਾਰੇ ਭਲਿਆਂ 'ਚ ਤੁਹਾਡਾ ਤਾਂ ਆਪਦਾ ਭਲਾ ਹੋ ਜਾਂਦਾ। ਇਹ ਸਿੱਖਿਆ ਇਸ ਅਰਦਾਸ ਤੋਂ ਮੈਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਖੂਬ,
ਮੈਂ ਆਪ ਜੀ ਨੂੰ ਇਹੀ ਦੱਸਣਾ ਚਾਹੂੰਗੀ ਕਿ ਅਸੀਂ ਜਦੋਂ ਪੈਦਾ ਹੁੰਦੇ ਹਾਂ ਅਰਦਾਸ ਹੁੰਦੀ ਹੈ, ਕੋਈ ਘਰ 'ਚ ਫੰਕਸ਼ਨ ਕਰਦੇ ਹਾਂ ਅਰਦਾਸ ਹੁੰਦੀ ਹੈ, ਜਦੋਂ ਅਸੀਂ ਇਸ ਦੁਨੀਆ ਤੋਂ ਜਾਂਦੇ ਹਾਂ ਫਿਰ ਵੀ ਕਿੰਨੀ ਵਾਰੀ ਅਰਦਾਸ ਹੁੰਦੀ ਹੈ। ਮੈਨੂੰ ਇਹ ਫਿਲਮ ਕਰਕੇ ਇੰਨਾ ਆਨੰਦ ਆਇਆ ਨਾ ਜੀ, ਮੈਂ ਮਤਲਬ ਮੈਨੂੰ ਕਿਤੇ ਕਿਤੇ ਵਿੱਚ ਵਿੱਚ ਰੋਣਾ ਵੀ ਆਉਂਦਾ ਰਿਹਾ ਵੀ ਇਹ ਅਰਦਾਸ ਇਹੋ ਜਿਹੀ ਚੀਜ਼ ਹੈਗੀ ਹੈ ਵੀ ਅਸੀਂ ਕਦੇ ਵੀ ਕਿਸੇ ਗੱਲ ਪਿੱਛੇ ਜਦੋਂ ਅਰਦਾਸ ਕਰਦੇ ਹਾਂ ਤਾਂ ਸਾਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਡਿਵੋਸ਼ਨ ਨਾਲ ਅਰਦਾਸ ਕਰਨੀ ਚਾਹੀਦੀ ਹੈ। ਸਾਡੇ ਅੰਤ ਦਾ ਨਹੀਂ ਪਤਾ ਅਤੇ ਸਾਡੇ ਜੰਮਣ ਦਾ ਵੀ ਨਹੀਂ ਪਤਾ। ਸਾਨੂੰ ਪਤਾ ਹੈ ਪਰ ਅੰਤ ਦਾ ਤਾਂ ਬਿਲਕੁਲ ਨਹੀਂ ਪਤਾ। ਅਤੇ ਇਹਦੇ 'ਚ ਇਹ ਦੱਸਿਆ ਵੀ ਅਸੀਂ ਕਿਸੇ ਤੋਂ ਵੀ ਮਾਫੀ ਮੰਗਣ ਲਈ ਜਾਂ ਆਪਣੀਆਂ ਗਲਤੀਆਂ ਸਾਰੀ ਜ਼ਿੰਦਗੀ ਕਰਦੇ ਹਾਂ ਵੀ ਦੇਰ ਨਾ ਕਰੀਏ। ਅਸੀਂ ਦੇਰ ਕਰ ਦਿੰਦੇ ਹਾਂ ਤਦ ਤੱਕ ਬੰਦਾ ਚਲਾ ਜਾਂਦਾ ਹੈ। ਜੇ ਅਸੀਂ ਗਲਤੀਆਂ ਕਰਦੇ ਹਾਂ ਤਾਂ ਉਸ ਵਿੱਚ ਮਾਫੀ ਮੰਗਣੀ ਬਹੁਤ ਜ਼ਰੂਰੀ ਹੈ। ਅਰਦਾਸ ਕਰਿਆ ਕਰੋ ਸਾਰੇ ਦੁਨੀਆ ਦੇ ਭਲੇ ਲਈ, ਤਾਂ ਫਿਰ ਰੱਬ ਤੁਹਾਨੂੰ ਮੁੜ ਕੇ ਤੁਹਾਡੇ ਲਈ ਭਲਾ ਆਪੇ ਆਪ ਆਪੇ ਹੋ ਜਾਂਦਾ। ਕੋਈ ਨਹੀਂ ਤੁਹਾਨੂੰ ਕਹਿੰਦਾ, ਪਰ ਜੇ ਤੁਸੀਂ ਸਾਰਿਆਂ ਦੇ ਭਲੇ ਲਈ ਅਰਦਾਸ ਕਰਦੇ ਹੋ ਤਾਂ ਰੱਬ ਆਪੇ ਤੁਹਾਡੇ ਲਈ ਅਰਦਾਸ ਹੋ ਜਾਂਦੀ ਹੈ।
ਕੀ ਬਾਤ ਹੈ ਜੀ।
ਇਸ ਕਰਕੇ ਇਹ ਸਿੱਖਿਆ ਵੀ ਅਰਦਾਸ ਕਰਨਾ ਭੁੱਲਿਓ ਨਾ, ਆਪਣੇ ਲਈ ਨਹੀਂ ਸਾਰਿਆਂ ਲਈ ਕਰਿਆ ਕਰੋ, ਤੁਹਾਡੇ ਲਈ ਤਾਂ ਆਪੇ ਹੋ ਜਾਇਆ ਕਰੂਗੀ। ਇਹ ਬਹੁਤ ਵੱਡੀ ਸਿੱਖ ਹੈ ਇਹ, ਜੇ ਤੁਸੀਂ ਮੰਨ ਲਓ ਤਾਂ। ਕਦੇ ਵੀ ਜਿੱਥੇ ਵੀ ਜਾਓ, ਕਦੇ ਵੀ ਕਿਸੇ ਮੰਦਰ ਜਾਓ, ਗੁਰਦੁਆਰੇ ਜਾਓ, ਕਿਸੇ ਪੀਰ ਦੀ ਦਰਗਾਹ, ਕਿਤੇ ਵੀ ਜਾਓ, ਇਹ ਕਿਹਾ ਕਰੋ ਸਰਬੱਤ ਦਾ ਭਲਾ, ਆਪਦਾ ਭਲਾ ਨਾ ਮੰਗਿਆ ਕਰੋ। ਉਹ ਇੰਨੇ ਸਾਰੇ ਭਲਿਆਂ 'ਚ ਤੁਹਾਡਾ ਤਾਂ ਆਪਦਾ ਭਲਾ ਹੋ ਜਾਂਦਾ।
ਇਹ ਸਿੱਖਿਆ ਇਸ ਅਰਦਾਸ ਤੋਂ ਮੈਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਖੂਬ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।